ਸਾਡੇ ਸਤਿਕਾਰਯੋਗ ਭੈਣ ਜੀ ਇਸ ਵੇਲੇ ਲਾਈਨ ਤੇ ਨੇ। ਸਤਿ ਸ਼੍ਰੀ ਅਕਾਲ ਭੈਣ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਭੈਣ ਜੀ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਜਸਵੀਰ ਕੌਰ ਹੈ।
ਜਸਵੀਰ ਕੌਰ।
ਹਾਂਜੀ।
ਜਸਵੀਰ ਕੌਰ ਝੁੱਟੀ।
ਹਾਂਜੀ, ਝੁੱਟੀ, ਲਾਸਟ ਨੇਮ ਝੁੱਟੀ।
ਝੁੱਟੀ। ਤੁਸੀਂ ਕਿੰਨੇ ਸਮੇਂ ਤੋਂ ਭੈਣ ਜੀ ਕੈਨੇਡਾ ਚ ਰਹਿ ਰਹੇ ਹੋ?
ਮੈਂ ਰਹਿ ਰਹੀ 45 ਸਾਲ ਤੋਂ।
45 ਸਾਲ ਤੋਂ। ਤੁਹਾਡਾ ਪਿੰਡ ਕੀ, ਜੱਦੀ ਪਿੰਡ ਕਿਹੜਾ, ਮੋਰਾ ਵਾਲੀ ਆ?
ਹਾਂਜੀ, ਮੇਰਾ ਪਿੰਡ ਮੋਰਾਂ ਵਾਲੀ ਆ।
ਤੁਹਾਡਾ ਸਹੁਰਾ ਪਿੰਡ ਕਿਹੜਾ ਤੁਹਾਡਾ?
ਤੇ ਸਹੁਰਾ ਪਿੰਡ ਮੇਰਾ ਹੈਗਾ ਜਿੱਦਾਂ ਪਡੋਰੀ।
ਪਡੋਰੀ। ਇਹ ਕਿਹੜੀ ਪਡੋਰੀ? ਪਡੋਰੀਆਂ ਬਹੁਤ ਨੇ Punjab.
ਇਹ ਪਡੋਰੀ ਹੁਸ਼ਿਆਰਪੁਰ ਕੋਲ ਆ, ਬੀਬੀ ਦੀ ਪਡੋਰੀ।
ਬੀਬੀ ਦੀ ਪਡੋਰੀ। ਅੱਛਾ, ਬੀਬੀ ਦੀ ਪਡੋਰੀ ਤੇ ਬੀਬੀ ਜਸਵੀਰ ਕੌਰ ਸਾਡੀ ਲਾਈਨ 'ਤੇ ਨੇ। ਜਸਵੀਰ ਜੀ, ਕਿੰਨੀ ਉਮਰ ਹੋ ਗਈ ਤੁਹਾਡੀ, ਕਿੰਨੇ ਬੱਚੇ ਤੁਹਾਡੇ?
ਹਾਂਜੀ, ਮੇਰੀ ਉਮਰ ਹੋ ਗਈ 65 ਸਾਲ ਦੀ।
65 ਸਾਲ ਦੇ।
ਹਾਂਜੀ,
ਕਿੰਨੇ ਬੱਚਿਆਂ ਦੇ ਮਾਂ ਬਾਪ ਜੀ?
ਮੇਰੇ ਦੋ ਬੇਟੇ ਆ।
ਦੋ ਬੇਟੇ ਜੀ। ਤੁਹਾਡਾ ਭਰਾ, ਤੁਹਾਡਾ ਸਾਹ, ਭੈਣ ਦਾ ਭਰਾ, ਭੈਣ ਦਾ ਸਾਹ ਅਤੇ ਭੈਣ ਦੇ ਦੁੱਖ ਸੁੱਖ ਵਿੱਚ ਸਾਥ ਦੇਣ ਵਾਲਾ ਭਰਾ ਸੰਤੋਖ ਸਿੰਘ ਨਹੀਂ ਰਿਹਾ ਦੁਨੀਆ 'ਚ।
ਹਾਂਜੀ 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 ਹਾਂਜੀ
ਰੋਵੋ ਨਾ ਭੈਣ ਜੀ, ਰੋਵੋ ਨਾ ਪਲੀਜ਼, ਨਾ ਰੋਵੋ, ਨਾ ਰੋਵੋ
ਹਾਂਜੀ। ਮੇਰਾ ਪਿਆਰ ਬਹੁਤ ਸੀ ਉਹਦੇ ਨਾਲ।
ਭੈਣ ਜੀ, ਨਾ ਰੋਵੋ। ਦੁੱਖ ਹੈ ਔਰ ਪਾਪੀ ਲੋਕ ਪਾਪ ਕਰਦੇ ਨੇ, ਕੀ ਕਰ ਸਕਦੇ ਆ, ਪਾਪੀ ਲੋਕ ਹੈ ਬਹੁਤ।
ਹਾਂਜੀ, ਚਲੋ, ਹਾਂਜੀ ਹਾਂਜੀ। ਬੁਰੀ ਤਰ੍ਹਾਂ ਜਿੱਦਾਂ ਤੜਫਾਇਆ ਵਿਚਾਰੇ, ਇੰਨੀ ਉਹਨਾਂ ਦੀ ਮਦਦ ਕਰਦਾ ਸੀ।
ਸੰਤੋਖ ਸਿੰਘ ਜਿਹੜਾ ਸੀਗਾ ਤੁਹਾਡਾ ਭਰਾ, ਤੁਹਾਡੇ ਤੋਂ ਵੱਡਾ ਸੀ, ਛੋਟਾ ਸੀ?
ਹਾਂਜੀ ਹਾਂਜੀ, ਨਾ ਮੇਰੇ ਤੋਂ ਵੱਡਾ ਸੀ, ਜਿੱਦਾਂ ਉਹ ਉਮਰ ਵੀ ਉਹਦੀ ਗਲਤ ਦੱਸਦੇ, ਉਹ 70 ਸਾਲ ਦਾ ਸੀਗਾ, ਇਹ 65 ਦੱਸੀ ਜਾ।
ਉਹ 76, ਹਾਂ ਲੋਕ 65 ਦੱਸੀ ਜਾਂਦੇ ਆ, 76 ਸਾਲ ਸੀ।
ਹਾਂਜੀ ਹਾਂਜੀ ਹਾਂਜੀ
ਤਾਂ ਸੰਤੋਖ ਸਿੰਘ ਦੇ ਬੱਚੇ ਕਿੰਨੇ ਆ,
ਹਾਂਜੀ। ਬੱਚੇ ਉਹਦੀ ਇੱਕ ਲੜਕੀ ਇੱਕ ਲੜਕਾ।
ਉਹ ਰਹਿੰਦੇ ਕਿੱਥੇ ਆ?
ਵੈਨਕੂਵਰ ਆ। ਮੇਰੀ ਸਾਰੀ ਫੈਮਿਲੀ ਵੈਨਕੂਵਰ ਆ, ਮੈਂ ਹੀ ਇੱਥੇ ਕੈਲਗਰੀ।
ਤਾਂ ਸੰਤੋਖ ਸਿੰਘ ਕਦੋਂ ਕੈਨੇਡਾ ਆਇਆ ਸੀ, ਯਾਦ ਹੈ ਤੁਹਾਨੂੰ?
ਹਾਂਜੀ, ਇਹ ਆਏ ਸੀਗਾ ਜਿੱਦਾਂ 86 ਚ।
86 ਵਿੱਚ ਆਏ ਸੀ।
ਹਾਂਜੀ,
86 ਵਿੱਚ ਆਏ ਸੀ।
ਇਹ ਕਿ ਮੇਰੇ ਖਿਆਲ 87 ਚ ਇੱਥੇ ਕਿ ਜਿੱਦਾਂ।
ਤੁਸੀਂ ਕਦੋਂ ਆਏ ਆ? ਤੁਸੀਂ ਕਿਹੜੇ ਸਾਲ ਚ ਆਏ ਆ?
ਅਸੀਂ ਆਏ ਸੀਗੇ 82 ਚ।
ਆਓ, ਤੁਸੀਂ ਪਹਿਲਾਂ ਤੁਸੀਂ ਮੰਗਾਇਆ ਸੀ ਆਪਣੇ ਭਰਾ ਨੂੰ?
ਹਾਂਜੀ, ਨਹੀਂ ਉਹ ਜਿੱਦਾਂ ਉਦੋਂ ਦਾ ਦੂਸਰਾ ਅਪਲਾਈ ਕੀਤਾ ਸੀ ਮੇਰੀ ਸਿਸਟਰ ਨੇ, ਤੇ ਫਿਰ ਅਸੀਂ ਜਿੱਦਾਂ।
ਓਕੇ, ਠੀਕ ਹੈ। ਓਕੇ, ਠੀਕ ਹੈ। ਅੱਛਾ, ਸੰਤੋਖ ਸਿੰਘ ਸ਼ਾਦੀਸ਼ੁਦਾ, ਦੋ ਬੱਚੇ, ਮਤਲਬ ਇਹਨਾਂ ਦੀ ਵਾਈਫ ਜਿਹੜੀ ਆ, ਇਹਨਾਂ ਦਾ ਸੈਪਰੇਸ਼ਨ ਹੋਇਆ ਸੀ, ਡਿਵੋਰਸ ਹੋਇਆ ਸੀ?
ਹਾਂਜੀ ਹਾਂਜੀ, ਇਹਨਾਂ ਦਾ ਡਿਵੋਰਸ ਸੀਗਾ।
ਇਹਨਾਂ ਨੇ ਦੂਜੀ ਸ਼ਾਦੀ ਵੀ ਕਰਾਈ ਸੀ ਜਾਂ ਇਹ ਇੱਕੋ ਹੀ ਸ਼ਾਦੀ ਸੀ?
ਨਹੀਂ ਨਹੀਂ, ਇਹੀ ਸੀਗਾ।
ਡਿਵੋਰਸ ਕਦੋਂ ਹੋਇਆ ਇਹਨਾਂ ਦਾ?
ਇਹ ਮੈਨੂੰ ਯਾਦ ਨਹੀਂ, ਹੋ ਗਏ ਹੋਣੇ ਆ। ਹਾਂ, 6-7 ਸਾਲ ਹੋ ਚੱਲੇ।
ਤੇ ਬੱਚੇ ਕਿੱਡੇ ਕਿੱਡੇ ਨੇ ਇਹਨਾਂ ਦੇ?
ਬੱਚੇ ਤਾਂ ਵੱਡੇ, ਬੇਟੀ ਵੀ ਵਿਆਹੀ ਆ, ਬੇਟਾ ਵੀ, ਦੋਨੇ ਵਿਆਹ।
ਅੱਛਾ, ਵਿਆਹ ਤੋਂ ਬਾਅਦ ਡਿਵੋਰਸ ਹੋਇਆ?
ਨਹੀਂ, ਵਿਆਹੁਣ ਜਿੱਦਾਂ ਜਦੋਂ ਨਹੀਂ, ਪਹਿਲੇ ਹੋਇਆ ਸੀ।
ਪਹਿਲਾਂ ਹੋਏ, ਬਾਅਦ ਚ ਬੱਚੇ ਵਿਆਹੇ ਨੇ।
ਹਾਂਜੀ।
ਤਾਂ ਤੁਹਾਡੀ ਜਿਹੜੀ ਭਰਜਾਈ ਆ ਉਹ ਵੱਖਰੀ ਰਹਿੰਦੀ ਆ?
ਹਾਂਜੀ, ਉਹ ਇੱਥੇ ਵੈਨਕੂਵਰ।
ਉਹ ਬੱਚਿਆਂ ਦੇ ਨਾਲ, ਬੱਚੇ ਕਿਹਦੇ ਨਾਲ ਨੇ, ਪਿਓ ਨਾਲ ਨੇ ਜਾਂ ਮਤਲਬ ਮਾਂ ਨਾਲ ਨੇ?
ਉਹ ਬੇਟੀ ਤਾਂ ਆਪਣੇ ਸਹੁਰਿਆਂ ਦੇ ਘਰ ਆ ਤੇ ਬੇਟਾ ਮਾਂ ਨਾਲ ਹੈ।
ਬੇਟਾ ਮਾਂ ਨਾਲ ਆ। ਤਾਂ ਤੁਹਾਡੇ ਨਾਲ ਗੱਲ ਕਰਦਾ ਆਪਣੀ ਭੂਆ ਨਾਲ ਕਦੇ?
ਹਾਂਜੀ, ਮੈਂ ਹੋਰ ਫੋਨ ਆਉਂਦੇ ਆ ਸਾਰਿਆਂ ਦੇ।
ਤਾਂ ਆਪਣੇ ਡੈਡੀ ਨਾਲ ਵੀ ਗੱਲਬਾਤ ਕਰਦਾ ਸੀ, ਸੰਤੋਖ ਨਾਲ ਵੀ?
ਹਾਂਜੀ, ਉਹ ਡੈਡੀ ਦੇ ਨਾਲ ਵੀ ਸੀਗਾ, ਬਹੁਤ ਪਿਆਰ ਸੀ ਡੈਡੀ ਨਾਲ।
ਠੀਕ ਹੈ ਜੀ।
ਹਾਂਜੀ।
ਭੈਣ ਜੀ, ਹੋਇਆ ਕੀ ਇਹ ਕਿ ਤੁਹਾਡਾ ਪਿੰਡ ਮੋਰਾਵਾਲੀ ਦੇ ਵਿੱਚ, ਤੁਹਾਡਾ ਘਰ ਕਿੱਧਰਲੇ ਪਾਸੇ?
ਹਾਂਜੀ ਹਾਂਜੀ
ਬਹੁਤ ਵੱਡਾ ਪਿੰਡ ਹੈ ਤੁਹਾਡਾ, ਕਿੱਧਰ ਆ ਇਹ ਤੁਹਾਡਾ?
ਹਾਂਜੀ, ਵੱਡਾ ਪਿੰਡ ਸਾਡਾ ਇੱਧਰ ਆ, ਜਿੱਦਾਂ ਤੁਸੀਂ ਜਾਣਦੇ ਹੋ ਬਾਬਾ ਭਗਤ ਨੂੰ, ਉੱਧਰਲੀ ਸਾਈਡ ਤੇ ਸਾਡਾ ਬਾਹਰਲੇ ਪਾਸੇ ਆ।
ਹਾਂਜੀ ਹਾਂਜੀ।
ਜਿੱਦਾਂ ਸਾਡੇ ਇਹ ਘਰ 'ਚ ਇਹ ਜਿਹੜੇ ਗੁਆਂਢੀ ਸਾਡੇ ਉਹ ਅਮਰੀਕਾ ਆਏ ਵਾ, ਇੱਧਰ ਗੁਆਂਢੀ ਉਹ ਕੈਨੇਡਾ 'ਚ ਆਏ, ਉਹ ਸਾਡਾ ਘਰ।
ਜਿਹੜਾ ਅਮਰੀਕਾ ਚ ਆਏ ਨੇ ਉਹ ਗੁਆਂਢੀ, ਉਹਨਾਂ ਦਾ ਨਾਂ ਕੀ ਹੈ?
ਉਹ ਤਾਂ ਬਹੁਤ ਚਿਰ ਦੇ ਆਏ ਇੰਗਲੈਂਡ 'ਚ ਸਾਡੇ ਅਸੀਂ ਤਾਂ।
ਤੁਹਾਨੂੰ ਨਾਂ ਨਹੀਂ ਪਤਾ ਤੁਹਾਨੂੰ?
ਹਾਂਜੀ, ਬਹੁਤ ਛੋਟੇ ਛੋਟੇ ਸੀ ਉਸ ਉੱਥੇ।
ਜਿਹੜੇ ਕੈਨੇਡਾ ਆਏ ਨੇ ਉਹ, ਉਹਨਾਂ ਦਾ ਪਤਾ ਕੀ ਨਾਂ ਹੈ?
ਉਹ ਨਹੀਂ, ਨਾਲ ਦੇ ਜਿਹੜੇ ਸਾਡੇ ਘਰ ਦੇ।
ਹਾਂ, ਇੱਕ ਤੁਹਾਡੇ ਘਰ ਦਾ ਪਰਿਵਾਰ, ਇੱਕ ਤਾਂ ਅਮਰੀਕਾ ਦਾ, ਉਹਨਾਂ ਦਾ ਤੁਹਾਨੂੰ ਨਾਂ ਨਹੀਂ ਯਾਦ?
ਹਾਂਜੀ, ਅਮਰੀਕਾ 'ਚ। ਉਹ ਮੈਨੂੰ ਪੱਕਾ ਨਹੀਂ ਪਤਾ, ਮੈਨੂੰ ਬਹੁਤ ਟਾਈਮ ਹੋ ਗਿਆ ਖਨੀ ਕੈਨੇਡਾ ਚ ਅਮਰੀਕਾ ਚ।
ਚਲੋ ਚਲੋ ਇਹ ਛੱਡੋ ਗੱਲ ਨੂੰ।
ਹਾਂਜੀ ਹਾਂਜੀ ਹਾਂਜੀ
ਸੰਤੋਖ ਸਿੰਘ ਤੁਹਾਡਾ ਭਰਾ ਹਰੇਕ ਸਾਲ ਇੰਡੀਆ ਜਾਂਦਾ ਸੀ ਔਰ
ਹਾਂਜੀ, ਇਹਨਾਂ ਨੂੰ ਜਿੱਦਾਂ ਇੱਥੇ 40 ਸਾਲ ਇਹਨਾਂ ਕੰਮ ਕੀਤਾ ਸੀ, ਫਿਰ ਇਹਨਾਂ ਨੂੰ ਪੈਨਸ਼ਨ ਲੱਗ ਗਈ।
ਹਾਂ,
ਫਿਰ ਜਿੱਦਾਂ ਘਰ, ਜਿੱਦਾਂ ਉਹ ਜਿਹੜੀ ਲੇਡੀ ਸੀਗੀ ਉਹ ਪਹਿਲਾਂ ਹੀ ਸਾਡੇ ਘਰ 'ਚ ਰਹਿੰਦੀ ਸੀ, ਉਹਨੂੰ 6-7 ਸਾਲ ਹੋ ਗਏ ਸੀਗੇ ਰਹਿੰਦੀ ਨੂੰ। ਉਹ ਜਿੱਦਾਂ ਮੇਰਾ ਵੱਡਾ ਭਰਾ 80 ਸਾਲ ਦਾ ਸੀਗਾ ਤੇ ਉਹਦੀ ਫੈਮਿਲੀ ਮੈਂ ਚਲ ਅਲ ਮੂਵ ਹੋ ਗਈ।
ਹੂੰ,
ਤੇ ਫਿਰ ਉਹ ਜਿੱਦਾਂ ਉਹ ਕਹਿੰਦਾ ਸੀ ਮੈਂ ਪਿੰਡੇ ਰਹਿਣਾ ਤੇ ਮੇਰਾ ਜੀਅ ਨਹੀਂ ਉੱਧਰ ਲੱਗਦਾ ਹਨਾ। ਤੇ ਫਿਰ ਉਹ ਜਿੱਦਾਂ ਇਹ ਲੇਡੀ ਜਿੱਦਾਂ ਸਾਡੇ ਪਿੰਡ 'ਚ ਹੋਰ ਘਰ 'ਚ ਸੀਗੀ, ਤੇ ਫਿਰ ਉਹ ਕਹਿੰਦੇ ਵੀ ਅਸੀਂ ਘਰ ਖਾਲੀ ਕਰਾਉਣਾ ਤੇ ਜੇ ਤੁਹਾਨੂੰ ਲੋੜ ਆ ਵੀ ਤੁਸੀਂ ਰੱਖ ਇਹ ਆ ਸਕਦੀ ਤੁਹਾਡੇ।
ਓਕੇ।
ਫਿਰ ਉਹਨੇ ਜਿੱਦਾਂ ਸਾਡੇ ਘਰ ਭੇਜ ਦਿੱਤਾ ਤੇ ਸਾਡੇ ਘਰ ਫਿਰ ਜਿੱਦਾਂ ਉਹਦੀ ਲੁੱਕ ਆਫਟਰ ਕਰਦੀ ਹੁੰਦੀ ਸੀ, ਸਫਾਈ ਜਿੱਦਾਂ ਟੇਕ ਕੇਅਰ, ਸਾਰੇ ਖਾਣਾ ਬਣਾ ਦੇਣਾ ਜਿੱਦਾਂ ਇੱਦਾਂ। ਤੇ ਵੱਡੇ ਭਰਾ ਦੀ 80 ਸਾਲ।
ਅੱਛਾ, ਜਿਹੜੀ ਮਨਜੀਤ ਕੌਰ ਆ, ਇਹ ਵੀ ਵਿਆਹੀ ਹੋਈ ਸੀ, ਇਹ ਮਤਲਬ ਦੂਜਾ ਵਿਆਹ ਹੋਇਆ ਸੀ ਤਾਂ ਤੁਹਾਡੇ ਪਿੰਡ ਇਹਦੀ ਦੂਜੀ ਸ਼ਾਦੀ ਹੋਈ ਸੀ, ਠੀਕ ਹੈ ਨਾ?
ਹਾਂਜੀ, ਇਹ ਨਹੀਂ, ਸਾਡੇ ਪਿੰਡ ਨਹੀਂ ਹੋਈ, ਮੈਨੂੰ ਇੰਨਾ ਸਾਡੇ ਪਿੰਡ ਨਹੀਂ ਹੋਈ ਹੈਗੀ।
ਅੱਛਾ, ਇਹ ਬਾਹਰ ਕਿਸੇ ਵੈਸੇ ਬਾਠਾਂ ਦੀ ਹੈ, ਵੈਸੇ ਇਹ ਬਾਠ।
ਹਾਂਜੀ, ਏਦਾਂ ਮੈਨੂੰ ਪਿੰਡ ਵੀ ਨਹੀਂ ਮੈਂ ਪੁੱਛਿਆ ਉੱਦਾਂ ਤਾਂ ਉੱਦਾਂ ਸਫਾ ਰੱਖੀ ਹੋਈ ਸੀ ਜਿੱਦਾਂ ਟੇਕ ਕੇਅਰ ਕਰਨ ਲਈ। ਮੇਰੇ ਵੱਡਾ ਭਰਾ ਰਹਿੰਦਾ ਸੀ ਘਰ 'ਚ, ਉਹ 80 ਸਾਲ ਦਾ ਸੀਗਾ, ਉਹਦੀ ਟੇਕ ਕੇਅਰ ਕਰਦੀ ਹੁੰਦੀ ਸੀ।
ਤਾਂ ਤੁਹਾਡਾ ਵੱਡਾ ਭਰਾ ਇੰਡੀਆ ਰਹਿੰਦਾ ਸੀਗਾ, ਉਹ ਵਿਆਹਿਆ ਸੀਗਾ, ਤਾਂ ਉਹਦੇ ਬੱਚੇ?
ਹਾਂਜੀ ਹਾਂਜੀ, ਉਹ ਹਿਮਾਚਲ ਵੱਲ ਰਹਿੰਦੇ ਆ।
ਓਕੇ, ਤਾਂ ਤੁਹਾਡਾ ਵੱਡਾ ਭਰਾ ਇਸ ਵੇਲੇ ਠੀਕ ਠਾਕ ਆ?
ਉਹ ਠੀਕ ਠਾਕ ਆ, ਪਰ ਉਹ ਜਦੋਂ ਉਹਦੀ ਸੁਰਤ ਹੀ ਨਹੀਂ ਠੀਕ, ਨਾ ਉਹਨੂੰ ਸੁਣਦਾ ਇੰਨਾ ਤੇ ਨਾ ਤੁਰ ਹੁੰਦਾ।
ਤੇ ਮਤਲਬ ਉਹ ਹੁਣ ਇਸ ਘਰ 'ਚ, ਜਿੱਥੇ ਘਰ ਦੇ ਵਿੱਚ ਇਹ ਦੋ ਬੋਡੀਆਂ ਮਿਲੀਆਂ ਨੇ, ਉੱਥੇ ਹੀ ਸੀ ਉਹ?
ਹਾਂਜੀ, ਉੱਥੇ ਹੀ ਸੀਗਾ।
ਓ ਮਾਈ ਗॉड।
ਉੱਥੇ ਜਿੱਦਾਂ ਕਤਲ ਕਰਕੇ ਫਿਰ ਇਹਨੂੰ ਅੰਦਰ ਬੰਦ ਕਰਕੇ ਸਾਰੇ ਬਾਹਰ ਲੋਕ ਕਰ।
ਅੱਛਾ, ਤੁਹਾਨੂੰ ਕਿ ਕਿੱਦਾਂ ਪਤਾ ਲੱਗਾ ਕਿ ਸੰਤੋਖ ਸਿੰਘ ਦਾ ਤਾਂ ਉਹ ਲੜਕੀ ਦਾ ਕਤਲ ਕਰ ਦਿੱਤਾ? ਤੁਹਾਨੂੰ ਕਿਹਨੇ ਦੱਸਿਆ?
ਸਾਨੂੰ ਜਿੱਦਾਂ ਮੇਰੇ ਉਹ ਜਿਹੜੇ ਫੈਮਿਲੀ, ਮੇਰੇ ਭਰਾ ਦੀ ਭਤੀਜਾ ਮੇਰਾ, ਤੇ ਉਹਨੇ ਸਾਰਿਆਂ ਨੂੰ ਫੋਨ ਕੀਤੇ, ਫਿਰ ਜਿੱਦਾਂ ਮੈਨੂੰ ਵੀ ਕੀਤਾ।
ਹਾਂ ਹਾਂ, ਇੰਡੀਆ ਤੋਂ ਕੀਤੇ, ਹਿਮਾਚਲ ਤੋਂ,
ਹਾਂ ਹਾਂਜੀ
ਕਿ ਮਤਲਬ ਕਤਲ ਕਰ ਦਿੱਤਾ ਆ ਚਾਚੇ ਦਾ?
ਹਾਂਜੀ ਹਾਂਜੀ ਹਾਂਜੀ
ਤਾਂ ਅੱਛਾ, ਤਾਂ ਉਹ ਲੇਡੀ ਦਾ, ਲੇਡੀ ਜਿਹੜੀ ਸੰਭਾਲ ਕਰਦੀ ਸੀਗੀ, ਤੇ ਇਹ ਲੇਡੀ ਤੁਹਾਡੇ ਘਰ 'ਚ ਰਹਿੰਦੀ ਸੀਗੀ?
ਹਾਂਜੀ ਹਾਂਜੀ। ਇਹ ਜਿੱਦਾਂ ਟੇਕ ਕੇਅਰ ਕਰਦੀ ਸੀ, ਫਿਰ ਜਿੱਦਾਂ ਇਹਦੀ ਵੀ ਜਿੱਦਾਂ ਰੋਟੀ ਪਾਣੀ ਬਣਾਉਂਦੀ ਸੀ ਤੇ ਜਿੱਦਾਂ ਗਰੋਸਰੀ ਦੇ ਪੈਸੇ ਦੇ ਦਿੰਦਾ ਸੀ, ਉਹਨਾਂ ਦੀ ਮਦਦ ਕਰ ਦਿੰਦਾ ਸੀ। ਹਾਂਜੀ
ਓਕੇ, ਤੇ ਇਹਦੇ ਨਾਲ ਇਹਦਾ ਮੁੰਡਾ ਵੀ ਸੀ ਇੱਕ,
ਹਾਂਜੀ, ਇਹ ਸੀਗਾ।
ਜਿਹਨੇ
ਇਹ ਜਿੱਦਾਂ ਹਾਂਜੀ ਹਾਂਜੀ
ਜਿਸ ਮੁੰਡੇ ਨੇ ਮਾਰੀ ਮਾਂ ਆਪਣੀ ਤੇ ਮਾਰਿਆ ਤੁਹਾਡੇ ਭਰਾ ਨੂੰ, ਤੇ ਇਹ ਮੁੰਡਾ ਮਨਜੀਤ ਕੌਰ ਦਾ ਸੀਗਾ।
ਹਾਂਜੀ ਹਾਂਜੀ। ਇਹ ਜਿੱਦਾਂ ਮੇਰਾ ਭਰਾ
ਤੇ ਮਨਜੀਤ ਕੌਰ ਦੇ, ਇੱਕ ਮਿੰਟ ਜੀ, ਮਨਜੀਤ ਕੌਰ ਦੇ ਮੁੰਡਾ ਤੇ ਨਾਲ ਇਹਦੀ ਕੋਈ ਧੀ ਵੀ ਆ?
ਮਨਜੀਤ ਕੌਰ ਨਾਲ।
ਮਨਜੀਤ, ਜਿਹੜੀ ਮਨਜੀਤ ਕੌਰ ਆ ਜਿਹਨੂੰ ਮਾਰਿਆ ਗਿਆ, ਕਿੰਨੇ ਬੱਚੇ ਆ ਉਹਦੇ?
ਹਾਂ ਹਾਂਜੀ। ਉਹਦੇ ਦੋ ਕੁੜੀਆਂ ਸੁਣਿਆ ਮੈਂ, ਜਿੱਦਾਂ ਉਹ ਜੋ ਇੱਕ ਬੇਟਾ
ਠੀਕ ਹੈ।
ਜਿਹੜਾ। ਹਾਂਜੀ
ਅੱਛਾ, ਤੁਹਾਨੂੰ ਇਹ ਹਿਮਾਚਲ ਤੋਂ, ਇੱਕ ਮਿੰਟ ਜੀ, ਕਾਲ ਆਉਂਦਾ ਬਾਰ-ਬਾਰ, ਮੈਨੂੰ ਸਮਝ ਨਹੀਂ ਕਿਉਂ ਕਾਲ ਕਰ ਰਹੇ ਲੋਕ। ਅੱਛਾ, ਤੁਹਾਨੂੰ ਜਦ ਕਾਲ ਆਉਂਦਾ ਭੈਣ ਜੀ ਕਿ ਡੈਥ ਹੋ ਜਾਂਦੀ ਹੈ, ਮਾਰ ਦਿੱਤਾ ਗਿਆ ਆ,
ਹਾਂਜੀ, ਕਤਲ ਕਰ ਦਿੱਤਾ।
ਕਤਲ ਕਰ ਦਿੱਤਾ ਗਿਆ ਹੈ, ਤੇ ਉਦੋਂ ਪਤਾ ਲੱਗ ਗਿਆ ਸੀ ਕਤਲ ਕਿਹਨੇ ਕੀਤਾ?
ਹਾਂਜੀ।
ਪਤਾ ਕਦੋਂ ਲੱਗਾ ਕਿ ਮੁੰਡੇ ਨੇ ਕੀਤਾ ਕਤਲ?
ਇਹ ਮੁੰਡੇ ਨੇ ਜਿੱਦਾਂ ਆਪ ਵੀ ਦੱਸ ਦਿੱਤਾ।
ਪੁਲਿਸ ਨੂੰ?
ਹਾਂਜੀ।
ਇਹ ਮੁੰਡਾ ਕਿੰਨੀ ਉਮਰ ਦਾ ਸੀਗਾ?
ਮੇਰਾ ਖਿਆਲ ਮੈਂ ਟੀਵੀ ਤੇ ਸੁਣਿਆ 29 ਦਾ, ਉੱਦਾਂ ਮੈਨੂੰ ਨਹੀਂ ਪਤਾ, ਮੈਂ ਤਾਂ ਦੇਖਿਆ ਵੀ ਨਹੀਂ। ਹਾਂਜੀ।
ਇਹ ਮੁੰਡਾ ਨਸ਼ਾ ਕਰਦਾ ਸੀ ਕੋਈ?
ਏਦਾਂ ਵੀ ਨਹੀਂ ਪਤਾ, ਸ਼ਾਇਦ ਮੈਂ ਕੋਈ ਕਹਿ ਨਹੀਂ ਸਕਦਾ।
ਅੱਛਾ, ਤੁਹਾਨੂੰ ਇਹਨੇ ਮਤਲਬ ਪੁਲਿਸ ਨੂੰ ਦੱਸਿਆ ਕਿ ਇਹਨੇ ਕੀ ਕਤਲ ਕੀਤਾ?
ਮੈਨੂੰ ਇੰਨਾ। ਹਾਂਜੀ
ਉਹਨੇ ਆਪਣੇ ਆਪ ਕਹਿਤਾ ਕਿ ਮੈਂ ਮਾਰਿਆ?
ਹਾਂਜੀ, ਦੱਸ ਦੇ, ਕਿੰਨੀ ਗੱਲ ਸੁਣੀ ਮੈਂ।
ਮਾਰਿਆ ਕਾਹਤੋਂ ਆ? ਮਾਰਨ ਦਾ ਕਾਰਨ ਕੀ ਦੱਸਿਆ?
ਨਾਲ ਏਦਾਂ ਹੈ ਨਾ, ਉਹ ਇਹ ਮੇਰਾ ਭਰਾ ਜਿੱਦਾਂ ਇੰਡੀਆ ਹਰ ਸਾਲ ਜਾਂਦਾ ਸੀ, ਉਹ ਜਿੱਦਾਂ ਘਰ ਦੀ ਰਿਪੇਅਰ ਕਰਨ ਤੇ ਜਿੱਦਾਂ ਕੋਈ ਕੰਮ ਕਰਨ ਵਾਲੇ ਸੀਗੇ, ਤੇ ਫਿਰ ਇਹ ਜਿੱਦਾਂ ਜੇਲ੍ਹ 'ਚ ਵੀ ਜ਼ਿਆਦਾ ਗਿਆ, ਚੋਰੀਆਂ ਕਰਕੇ ਫੜਿਆ ਸੀ।
ਹਾਂ
ਫਿਰ ਇਹ ਗਏ ਨਾ, ਇਹਦੀ ਮਾਂ ਕਹੇ ਸਾਡੀ ਮਦਦ ਕਰੋ ਤੇ ਉਹਨੂੰ ਛਡਾਓ। ਫਿਰ ਇਹਨੇ ਜਿੱਦਾਂ ਉੱਥੋਂ ਮਦਦ ਕੀਤੀ ਤੇ ਬਾਹਰ ਆਇਆ, ਤੇ ਫਿਰ ਕਹੇ ਮੈਨੂੰ ਗੱਡੀ ਲੈ ਕੇ ਦੇ, ਇਹਨੇ ਫਿਰ ਗੱਡੀ ਲੈ ਕੇ ਦਿੱਤੀ। ਫਿਰ ਇਹਦੇ ਕੋਲ ਜਿੱਦਾਂ ਪੈਸੇ ਬਹੁਤ ਸੀ, ਮੈਂ ਘਰ 'ਚ ਰੱਖਦਾ ਸੀ। ਮੈਂ ਕਿਹਾ ਵੀ ਸੀ, ਮੈਂ ਕਿਹਾ ਭਾਈ ਤੁਸੀਂ ਘਰ 'ਚ ਇੰਨੇ ਪੈਸੇ, ਕਹਿੰਦਾ ਮੇਰੇ ਤੋਂ ਬੈਂਕ ਜਾ ਵਾਰ ਵਾਰ ਨਹੀਂ ਜਾ ਹੁੰਦਾ, ਤੇ ਮੈਂ ਇਹਨਾਂ ਨੂੰ ਗਰੋਸਰੀ ਦੇ ਪੈਸੇ ਦੇ ਦਿੰਦਾ, ਫਿਰ ਮੇਰਾ ਖਾਣਾ ਬਣ ਜਾਂਦਾ ਆ।
ਹੂੰ।
ਤੇ ਉਹ ਫਿਰ ਜਿੱਦਾਂ ਪਤਾ ਨਹੀਂ ਪੈਸੇ ਲੈਣ ਆਏ ਆ, ਪਤਾ ਨਹੀਂ ਉਹਦਾ ਸਕੂਟਰ ਮੋਟਰਸਾਈਕਲ ਸੀ, ਉਹ ਵੀ ਲੈ ਗਏ।
ਚੋਰੀ ਕਰਨ, ਪਤਾ ਨਹੀਂ ਇਹ ਨਹੀਂ ਪਤਾ, ਸ਼ਾਇਦ ਉਹ ਪੈਸੇ ਨਾ ਦਿੰਦਾ ਹੋਊ, ਪਤਾ ਨਹੀਂ ਹੁਣ ਰੱਬ ਜਾਣੇ। ਮੈਂ ਤਾਂ
ਆਈ ਸੀ, ਤੁਹਾਡੇ ਕਹਿਣ ਦਾ ਭਾਵ ਹੈ ਕਿ ਪੈਸੇ ਜਿਹੜੇ ਸੀ
ਹਾਂਜੀ, ਸਾਰੇ ਲੈ ਗਏ।
ਕਿੰਨੇ ਕੁ ਪੈਸੇ ਸੀਗੇ? ਪੈਸੇ ਕਿੰਨੇ ਕੈਸ਼ ਰੱਖਦੇ?
ਏਦਾਂ ਦੱਸਿਆ ਨਹੀਂ, ਜਿੱਦਾਂ ਉਹ ਰੱਖਦਾ ਹੀ ਹੁੰਦਾ ਸੀ 20,000 ਤੋਂ ਵੱਧ ਹੀ ਕੋਲ ਰੱਖ ਲੈਂਦਾ ਸੀ। ਸਗੋਂ ਮੈਂ ਕਿ ਇੱਕ ਵਾਰੀ ਕਿਹਾ, ਮੈਂ ਕਿਹਾ ਭਾਈ ਇੰਨੇ ਤਾਂ, ਕਹਿੰਦਾ ਮੇਰੇ ਤੋਂ ਬੈਂਕ ਤੋਂ ਬਾਰ-ਬਾਰ ਜਾਣਾ ਔਖਾ ਰਹਿੰਦਾ।
15-20 ਹਜ਼ਾਰ ਰੁਪਏ ਤਾਂ ਨਾਰਮਲ ਗੱਲ ਹੈ ਭੈਣ ਜੀ।
ਹਾਂਜੀ, ਪਤਾ ਨਹੀਂ ਕਿਹੜੀ ਗੱਲ ਹੋਊਗੀ।
15-20 ਹਜ਼ਾਰ ਰੁਪਏ।
ਹਾਂਜੀ, ਹੁਣ ਪੈਸੇ ਮੈਨੂੰ ਪੱਕਾ ਨਹੀਂ ਪਤਾ, 15 ਕੁ 20 ਜ਼ਿਆਦਾ ਵੀ ਹੋ ਸਕਦੇ, ਪਰ ਮੈਨੂੰ ਹਾਂਜੀ।
ਚਲੋ ਐਨੀਵੇ, ਦੋਸ਼ ਇਹ ਲਾਉਂਦੇ ਆ ਕਿ, ਮਾਫ ਕਰਨਾ ਤੁਸੀਂ ਸਾਡੇ ਭੈਣ ਜੀ ਹੋ, ਕਿ ਜਿਹੜੀ ਇਹ ਔਰਤ ਆ ਇਹਦੇ ਰਿਲੇਸ਼ਨ ਤੁਹਾਡੇ ਭਰਾ ਦੇ ਨਾਲ ਹੋ।
ਹੂੰ ਹੂੰ ਇਹ ਸਭ ਝੂਠ, ਸਭ ਝੂਠ। ਉਹਦਾ ਤਾਂ ਤੁਸੀਂ ਰੈਕਟ ਕੱਢ ਕੇ ਦੇਖ ਲਿਓ, 4 ਸਾਲ ਜਰਮਨ ਰਿਹਾ, 40 ਸਾਲ ਇੱਥੇ ਨੂੰ ਰਹਿੰਦੇ ਨੂੰ ਹੋ ਗਏ। ਕਿਸੇ ਨੂੰ ਪੁੱਛ ਲਓ ਜੇ ਕਿਸੇ ਧੀ ਭੈਣ ਨੂੰ ਛੇੜਿਆ ਹੋਵੇ।
ਹੂੰ ਹੂੰ
ਬਹੁਤ ਸਾਊ ਸੀਗਾ। ਸਗੋਂ ਮੈਂ ਇੱਥੋਂ ਕਈ ਵਾਰੀ ਕਹਿਣਾ, ਮੈਂ ਕਹਿਣਾ ਜੇ ਮੈਂ ਕਿਸੇ ਆਂਢ ਗੁਆਂਢ ਦਾ ਪੁੱਛਣਾ ਕਿ ਕਿੱਦਾਂ, ਉਹ ਕਹਿੰਦਾ ਮੈਂ ਨਹੀਂ ਕਿਸੇ ਦੀ ਗੱਲ ਕਰਦਾ, ਨਾ ਕਿਸੇ ਦੀ ਗੱਲ 'ਚ ਆਉਣਾ, ਮੈਨੂੰ ਨਹੀਂ ਪਤਾ, ਮੈਂ ਤਾਂ ਆਪਣਾ ਇੰਜੋਏ ਕਰਨ ਜਾਂਦਾ, ਥੋੜ੍ਹਾ ਘਰ ਘਰ ਦੇਖਭਾਲ ਕਰਨੀ ਹੁੰਦੀ।
ਹੂੰ ਸਾਲ ਵਿੱਚ ਕਿੰਨੀ ਵਾਰ ਜਾਂਦਾ ਸੀ ਇੰਡੀਆ?
ਜਿੱਦਾਂ ਹੁਣ ਜਾਣ ਲੱਗਾ ਸੀਗਾ, 6 ਕੁ ਮਹੀਨੇ ਬਾਅਦ ਚਲ ਜਾਂਦਾ, ਕਦੇ ਸਾਲ ਕਦੇ 2 ਸਾਲ ਵੀ ਲਾ ਦਿੰਦਾ ਸੀ, ਜਦੋਂ ਉਹਦਾ ਮਨ ਜਿੱਦਾਂ।
ਮੈਂ ਜੋ ਜਾਂਦਾ ਸੀ ਸਾਲ ਸਾਲ ਰਹਿ ਕੇ ਆਉਂਦਾ ਸੀ ਇੰਡੀਆ,
ਨਹੀਂ, 6 ਮਹੀਨੇ।
ਜਾਣੀ ਕਿ ਸਾਲ ਵਿੱਚ ਦੋ ਵਾਰ ਚੱਲ ਜਾਂਦਾ ਸੀ।
ਨਹੀਂ, ਸਾਲ ਵਾਰ ਦੋ ਵਾਰ ਨਹੀਂ, ਕਈ ਵਾਰ ਸਾਲ ਤੋਂ ਬਾਅਦ ਵੀ ਜਾਂਦੇ, 2 ਸਾਲ, ਜਦੋਂ ਉਹਦਾ ਮਨ ਜਿਹਾ ਕੀ ਹੋ ਜਾਂਦਾ ਸੀ ਵੀ ਮੈਂ ਥੋੜ੍ਹੀ ਘੁੰਮਣਾ ਫਿਰਨਾ ਹੁਣ ਥੋੜ੍ਹਾ।
ਕਿਉਂ ਇਕੱਲਾ ਰਹਿੰਦਾ ਸੀ ਉਹ?
ਹਾਂਜੀ, ਇੱਥੇ
ਇਹ ਚ ਇਕੱਲਾ ਸੀ ਨਾ, ਉਹਨਾਂ ਬੱਚਾ ਤਾਂ ਆਪਣੀ ਮਾਂ ਨਾਲ ਰਹਿੰਦਾ ਸੀ, ਆਪ ਇਕੱਲਾ ਸੀ ਰਹਿੰਦਾ।
ਹਾਂਜੀ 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 ਹਾਂਜੀ, ਜਿੱਦਾਂ ਨਾਲੇ ਸੀ ਉਹਦਾ ਬੇਟਾ ਦੇ ਕੋਲੇ ਆ ਨਾਲੇ ਰਹਿੰਦਾ ਸੀ ਥੋੜ੍ਹੇ ਘਰ। ਹਾਂਜੀ,
ਸੋ ਹੁਣ ਕਿੰਨੇ ਦਿਨ ਗਏ ਇਹਨੂੰ ਹੋਏ ਸੀ? ਮਹੀਨੇ ਹੋਏ ਸੀ, ਹਫ਼ਤੇ ਹੋਏ ਸੀ, ਦਿਨ ਹੋਏ ਸੀ?
ਇਹ 2.5-3 ਮਹੀਨੇ ਹੋਏ। ਹਾਂਜੀ
3 ਮਹੀਨੇ ਚ ਇੰਡੀਆ ਜਾ ਕੇ ਫੋਨ ਕੀਤਾ ਸੀ ਇਹਨੇ ਆਪਣੀ ਭੈਣ ਨੂੰ?
ਹਾਂਜੀ, ਕਰ ਲੈਂਦੇ ਸੀ ਫੋਨ, ਸਗੋਂ ਮੇਰੇ ਤੋਂ ਨਹੀਂ ਸੀ ਕਈ ਵਾਰ ਹੁੰਦਾ, ਮੈਂ ਕਈ ਵਾਰ ਕਹਿ ਦੇਣਾ ਤੇ ਰੋਜ਼ ਨਾ ਫੋਨ ਕਰਿਆ ਕਰੋ ਤੇ ਮੇਰਾ ਟਾਈਮ ਨਹੀਂ ਤਾਂ ਇੱਦਾਂ ਕਈ ਵਾਰ ਮੈਂ।
ਮਾਫ ਕਰਨਾ ਕਿ ਤੁਹਾਡਾ ਭਰਾ ਸ਼ਰਾਬ ਵੀ ਥੋੜੀ ਬਹੁਤ ਪੀ ਲੈਂਦਾ ਸੀ?
ਇਹ ਮੈਨੂੰ ਪਤਾ ਨਹੀਂ, ਇੱਥੇ ਨਹੀਂ ਸੀ ਪੀਂਦਾ ਤਾਂ। ਇੱਥੇ ਨਹੀਂ ਸੀ ਕਦੇ, ਉਹ ਤਾਂ ਵੀਰ ਵੀ ਨਾ ਬਹੁਤ ਨਾਈਸ ਸੀਗਾ।
ਤੇ ਇਹ ਜਿਹੜਾ ਤੁਹਾਡਾ ਜਿਹੜੀ ਲੜਕੀ ਰੱਖੀ ਹੋਈ ਸੀ ਮਨਜੀਤ ਕੌਰ, ਇਹਦੀ ਉਮਰ ਕਿੰਨੀ ਸੀ?
ਇਹਨੂੰ ਮੈਨੂੰ ਇਹਦੀ ਉਮਰ ਦਾ ਵੀ ਨਹੀਂ ਪਤਾ ਹੀ ਨਹੀਂ, ਮੈਂ ਵੀ ਨਹੀਂ ਇੰਨਾ ਹੈ ਨਾ, ਹੁਣ ਟਾਈਮ ਜ਼ਿਆਦਾ ਹੋ ਗਿਆ, ਮੈਨੂੰ ਉਹਦੇ ਵੀ ਪੂਰੀ ਸਟੋਰੀ ਇਹਦਾ ਨਹੀਂ ਪਤਾ ਨਹੀਂ।
ਤੁਸੀਂ ਦੇਖੀ ਹੈ ਲੇਡੀ ਉਹ?
ਨਹੀਂ, ਲੇਡੀ ਉਹ ਮੈਂ ਦੇਖੀ ਨਹੀਂ ਹੈਗੀ। ਹਾਂਜੀ,
ਤੁਸੀਂ ਵੇਖਿਆ ਨਹੀਂ ਉਹਨੂੰ?
ਨਹੀਂ, ਮੈਂ ਸੱਚ ਹੁਣ ਗਈ ਸੀ ਤੇ ਉਦੋਂ ਮੈਂ ਥੋੜਾ ਟਾਈਮ ਲਈ 10 ਕੁ ਮਿੰਟ ਹੀ ਘਰ ਗਈ ਸੀ।
ਤੇ ਉਦੋਂ ਸੀ ਉਸ ਘਰ 'ਚ?
ਹਾਂਜੀ।
ਤੇ ਉਸ ਘਰ ਦੇ ਵਿੱਚ ਇਹ ਉੱਚੇ ਰਹਿੰਦੀ ਸੀ, ਘਰ 'ਚ ਕਮਰਾ ਦਿੱਤਾ ਹੁੰਦਾ ਸੀ ਵੱਖਰਾ ਉਹਨੂੰ ਰਹਿਣ ਲਈ?
ਹਾਂਜੀ, ਆਪ ਸਾਈਡ ਤੇ ਰਹਿੰਦੇ ਸੀਗੇ ਦੋਨੇ ਮਾਂ ਪੁੱਤ, ਇੱਧਰਲੀ ਸਾਈਡ ਇਹ ਰਹਿੰਦੇ ਸੀਗਾ ਮੇਰਾ ਬ੍ਰਦਰ ਤੇ ਇਹਦੇ ਵੱਡਾ ਬ੍ਰਦਰ ਸੀਗਾ।
ਅੱਛਾ, ਇਹ ਸਾਰਾ ਘਰ ਦੇ ਵਿੱਚ ਹੀ ਰਹਿੰਦੇ ਸੀਗੇ, ਇੱਕ ਮਤਲਬ ਇੱਕ ਹਿੱਸਾ ਉਹਨਾਂ ਨੇ ਇਹਨਾਂ ਨੂੰ ਦਿੱਤਾ ਹੋਇਆ ਸੀ, ਤੁਸੀਂ ਇੱਥੇ ਖਾਣਾ ਪੀਣਾ ਆਪਣਾ ਹੈ ਤੇ ਅਸੀਂ ਇੱਧਰ ਆਏ ਸੀ।
ਹਾਂਜੀ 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 ਹਾਂਜੀ
ਤੇ ਜਦੋਂ ਇਹ ਘਰ ਗਈ ਆ, ਤੁਸੀਂ ਗਏ ਆ, ਤੇ ਇਹਨੇ ਤੁਹਾਨੂੰ ਚਾਹ ਪਾਣੀ ਪਿਲਾ ਕੇ, ਚਾਹ ਪਾਣੀ ਬਣਾਇਆ ਪਿਲਾਇਆ, ਤੁਹਾਡੇ ਕੋਲ ਬੈਠੀ ਹੋਈ ਵੀ ਗੱਲਾਂ ਬਾਤਾਂ ਕੀਤੀਆਂ?
ਹਾਂਜੀ। ਨਹੀਂ, ਬੈਠਣ ਦਾ ਟਾਈਮ ਹੀ ਨਹੀਂ ਸੀ ਤੇ ਐਵੇਂ ਜਿੱਦਾਂ ਗੱਡੀ 'ਚ ਬਸ ਉੱਤਰ ਕੇ ਥੋੜਾ ਮੈਂ ਨਿਗਾਹ ਜੀ ਘਰੇ ਦੇਖਣਾ ਸੀਗਾ, ਉਹਨੇ ਰਿਪੇਅਰ ਕੀਤੀ, ਮੈਂ ਕਿਹਾ ਫਿਰ ਮੈਂ ਦੱਸੂਗੀ ਕਿ ਮੈਂ ਦੇਖ ਕੇ ਆਈ ਹਾਂ।
ਅੱਛਾ, ਤੁਸੀਂ ਉਸ ਵੇਲੇ ਘਰ ਇਹ ਤੁਹਾਡਾ ਭਰਾ ਹੈ ਨਹੀਂ ਸੀ?
ਨਹੀਂ, ਇਹ ਇੱਥੇ ਸੀਗੇ।
ਤੇ ਦੂਜਾ ਭਰਾ ਜਿਹੜਾ ਰਹਿੰਦਾ ਬਿਮਾਰ ਹੈ, ਉਹ ਇੰਡੀਆ ਸੀਗਾ?
ਹਾਂਜੀ, ਉਹ
ਉਹ ਸੀਗਾ ਤੇ ਜਾਂ ਇਹ ਲੇਡੀ ਸੀ?
ਹਾਂਜੀ।
ਤੇ ਉਹ ਜਿਹੜਾ ਮੁੰਡਾ ਹੈ ਜਿਹਨੇ ਮਾਰਿਆ ਤੁਹਾਡੇ ਭਰਾ ਨੂੰ, ਉਹ ਸੀਗਾ ਉੱਥੇ?
ਹਾਂਜੀ, ਉਹਦੀ ਜਿੱਦਾਂ ਗਰਲ ਫਰੈਂਡ ਸੀਗੀ ਪਿੱਛੇ ਬੈਡਰੂਮ ਵਿੱਚ ਬੈਠੀ ਸੀਗੀ ਤੇ ਡੋਰ ਦਾ ਲੋਕ ਆਉਂਦਾ ਹੈ, ਮੈਂ ਦੇਖੀ ਨਾ, ਮੈਂ ਅੰਦਰ ਬਾਹਰ ਗਈ।
ਤੇ ਇਹਦੀ ਮਾਂ ਨੂੰ ਪਤਾ ਆ ਕਿ ਮੁੰਡਾ ਇਹੋ ਜਿਹੀ ਹਰਕਤਾਂ ਕਰਦਾ?
ਹਾਂਜੀ, ਫਿਰ ਘਰ ਚ ਆਈਏ, ਉਹ ਦੇਖਦੀ ਹੋਊਗੀ, ਪਤਾ ਨਹੀਂ ਹੁਣ ਮੈਨੂੰ।
ਤੇ ਮੁੰਡਾ ਜਿਹੜਾ ਸੀਗਾ ਉਹ ਬਲਸ਼ਨਰ ਸੀਗਾ, ਮਤਲਬ ਕਈ ਵਾਰੀ ਜੇਲ੍ਹ ਜਾ ਚੁੱਕਾ, ਚੋਰੀ ਦੇ ਕੇਸ ਪੈ ਚੁੱਕੇ ਆ, ਔਰ ਡਰੱਗ ਵਿੱਚ ਵੀ ਗਿਆ, ਚੋਰੀ ਕੀਤੀ ਆ, ਮੋਟਰਸਾਈਕਲ ਹੁਣ ਚੋਰੀ ਕਰਕੇ ਲੈ ਗਏ।
ਹਾਂਜੀ ਹਾਂਜੀ ਹਾਂਜੀ
ਤਾਂ ਇਹਨਾਂ ਨੂੰ ਮਾਰਨ ਦਾ ਕਾਰਨ ਆਪਣੀ ਮਾਂ ਨੂੰ ਤੇ ਸੰਤੋਖ ਸਿੰਘ ਨੂੰ, ਇਹਦੇ ਪਿੱਛੇ ਕੋਈ ਨਾ ਕੋਈ ਕਾਰਨ ਤਾਂ ਹੋਊਗਾ ਭੈਣ ਜੀ।
ਹਾਂਜੀ। ਕਾਰਨ ਹੁਣ ਕੀ ਕਹਿ ਸਕਦੇ, ਜਾਂ ਤਾਂ ਉਹ ਕੁੜੀ ਕਾੜੀ ਆਉਂਦੀ ਤੇ ਰੋਕਦੇ ਹੋਗੇ ਵੀ ਏਦਾਂ ਨਾ ਲਿਆ ਕਰ, ਏਦਾਂ ਪੈਣਾ ਠੀਕ ਨਹੀਂ ਲੱਗਦਾ, ਪਤਾ ਨਹੀਂ ਹੁਣ ਰੱਬ ਜਾਣੇ ਕਿਉਂ ਮਾਰ ਦਿੱਤਾ।
ਲੋਕ ਕੀ ਕਹਿੰਦੇ ਆ ਵੈਸੇ ਤੁਹਾਡੇ ਪਿੰਡ ਦੇ ਲੋਕ?
ਪਿੰਡ ਦੇ ਲੋਕ ਮੈਨੂੰ ਪਤਾ ਨਹੀਂ, ਉਹ ਗੱਲਾਂ ਹੀ ਨਹੀਂ ਉਹਨਾਂ ਨਾਲ ਮੇਰੀ ਇੰਨਾ ਨਹੀਂ ਪਤਾ ਹੈ ਪਿੰਡ ਦੇ।
ਪਰ ਤੁਹਾਡੇ ਵੱਲੋਂ ਸਾਨੂੰ ਜਦੋਂ ਫੋਨ ਆਇਆ, ਇਨਵੈਸਟੀਗੇਸ਼ਨ ਦੇ ਮੁਤਾਬਕ ਪੁਲਿਸ ਨੇ ਵੀ ਗੱਲਬਾਤ ਕੀਤੀ ਆ ਕਿ ਉਹ ਕਹਿੰਦੇ ਕਿ ਇਹ ਜਿਹੜੀ ਔਰਤ ਸੀਗੇ ਇਹਦੇ ਸੰਬੰਧ ਤੁਹਾਡੇ ਭਰਾ ਦੇ ਨਾਲ ਸੀ, ਕਿਉਂਕਿ ਅਸੀਂ ਇੱਕ ਐਸੇ ਪਲੇਟਫਾਰਮ ਤੇ ਬੈਠੇ ਹਾਂ ਜਿੱਥੇ ਕਿ ਕਈ ਗੱਲਾਂ ਨਹੀਂ ਵੀ ਕਰਨੀਆਂ ਹੁੰਦੀਆਂ, ਉਹ ਸਾਨੂੰ ਕਈ ਵਾਰੀ ਕਰਨੀਆਂ ਪੈਂਦੀਆਂ ਕਿ ਲੋਕ ਕਹਿੰਦੇ ਨੇ, ਲੋਕਾਂ ਦੀ ਆਵਾਜ਼ ਹੈ।
ਹਾਂਜੀ। ਹਮ ਹਮ ਹਮ
ਤੇ ਪੁਲਿਸ ਨੇ ਇਨਵੈਸਟੀਗੇਟ ਕੀਤਾ, ਪੁਲਿਸ ਜਿਹੜੀ ਖੁਦ ਐਡਮਿਟ ਕਰ ਚੁੱਕੀ ਆ ਕਿ ਮੁੰਡਾ ਕਹਿੰਦਾ ਸੀਗਾ ਕਿ ਮੈਂ ਲੋਕਾਂ ਦੀਆਂ ਗੱਲਾਂ, ਲੋਕਾਂ ਦੇ ਤਾਨੇ ਮਿਹਣੇ ਮੈਂ ਸੁਣ ਨਹੀਂ ਸਕਦਾ, ਜੋ ਮੇਰੀਆਂ ਮਾਂ ਦੀਆਂ ਹਰਕਤਾਂ ਨੇ, ਜਿਸ ਕਰਕੇ ਕਹਿੰਦਾ ਕਿ ਮੈਂ ਜਾਣੀ ਕਿ ਅੱਕ ਕੇ ਇਹ ਸਭ ਕੁਝ ਕੀਤਾ ਤੇ ਮੈਂ ਖੁਦ ਆਪ ਕਬੂਲ ਕੀਤਾ ਕਿ ਮੈਂ ਕੀਤਾ, ਮੇਰੀ ਮਾਂ ਦੇ ਰਿਲੇਸ਼ਨ ਜਿਹੜੇ ਸੀਗੇ ਉਹ ਠੀਕ ਨਹੀਂ ਸੀਗੇ ਸੰਤੋਖ ਸਿੰਘ ਨਾਲ।
ਹਮ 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 ਸਭ ਇਹ ਸਭ ਝੂਠ ਬੋਲਦਾ, ਝੂਠ ਬੋਲਦਾ। ਜੇ ਇੰਨੇ ਸੀਗਾ ਫਿਰ ਉਹ ਘਰ ਚ ਕਿਉਂ ਰਹਿੰਦਾ ਸੀ, ਮਾਂ ਨੂੰ ਲੈ ਕੇ ਲਾਂਭੇ ਚਲੇ ਜਾਂਦਾ।
ਕਿ ਖੁਦ ਆਪ ਨਸ਼ੇ ਦਾ ਆਦੀ ਸੀਗਾ, ਪੈਸਾ ਉਹਦੇ ਕੋਲ ਕੋਲ ਨਹੀਂ ਸੀਗਾ।
ਉਹ ਫਿਰ ਹੁਣ ਇਹੀ ਇਲਜ਼ਾਮ ਤਾਂ ਕੋਈ ਲਾਉਣਾ ਹੀ ਆ।
ਸੋ ਤੁਹਾਡੇ ਮੁਤਾਬਕ ਫਿਰ ਮਾਰਨ ਦਾ ਕਾਰਨ ਕੀ ਹੋਇਆ?
ਮਾਰਨ ਦਾ ਕਾਰਨ ਇਹੀ ਚੋਰ ਸੀਗਾ, ਪੈਸੇ ਪੂਸੇ ਜਾਂ ਮੰਗਦਾ ਜਾਂ ਹੁਣ ਸਕੂਟਰ ਮੋਟਰਸਾਈਕਲ ਜਿਹੜਾ ਉਹਦਾ ਸੀਗਾ ਉਹ।
ਮੈਂ ਤੁਹਾਡਾ ਪੱਖ
ਝੂਠ ਉਹ ਤਾਂ ਹੁਣ ਇਹੀ ਗੱਲਾਂ ਕਹਿਣੀਆਂ, ਉਹ ਜੇ ਇੰਨਾ ਹੀ ਸੀਗਾ ਜਿਹਦੇ ਐ ਇੱਜ਼ਤ ਸੀ ਤਾਂ ਵਿੱਚ ਕਿਉਂ ਰਹਿੰਦਾ ਸੀਗਾ, ਲੈ ਜਾਂਦਾ ਮਾਂ ਨੂੰ।
ਸੋ ਤੁਹਾਡੇ ਕਹਿਣ ਦਾ ਭਾਵ ਇਹ ਆ ਕਿ ਸਾਡੇ ਭਰਾ ਦੀ ਮੌਤ ਦਾ ਕਾਰਨ ਇਹ ਮੁੰਡਾ ਆ, ਪਰ ਇਹ ਕਾਰਨ ਨਹੀਂ ਹੈ ਕਿ ਮੇਰੇ ਭਰਾ ਦੇ ਰਿਲੇਸ਼ਨ ਨੂੰ ਲੇਡੀ ਨਾ ਕਰਕੇ ਜਿਸ ਕਰਕੇ ਉਹਨੇ ਆਪਣੀ ਮਾਂ ਨੂੰ ਮਾਰਿਆ।
ਕਿਤੇ ਉੱਧਰ ਰਹਿ ਜਾਂਦਾ। ਹਾਂਜੀ।
ਤੁਸੀਂ ਇਹ ਕਹਿਣਾ ਚਾਹੁੰਦੇ ਹੋ?
ਝੂਠ ਬੋਲਦਾ, ਉਹ ਕੁੜੀ ਲਿਆਉਂਦਾ ਸੀ, ਉਹ ਤੋਂ ਥੋੜਾ ਰੋਕਦੇ ਸੀਗੇ। ਮੇਰਾ ਇੰਨਾ ਮੇਰਾ ਦਿਮਾਗ ਕੰਮ ਕਰਦਾ, ਬਾਕੀ ਰੱਬ ਜਾਣੇ।
ਬਟ ਪੁਲਿਸ ਦੇ ਲੋਕਾਂ ਦੀ ਜਿਹੜੀ ਆਵਾਜ਼ ਹੈ, ਲੋਕ ਜਿਹੜੀ ਘੁਸਰ-ਮੁਸਰ ਕਰ ਰਹੇ ਆ, ਉਹ ਕਹਿੰਦੇ ਕਿ ਜਿਹੜੀ ਮਾਂ ਹੈ ਇਹਦੇ ਆਲਰੇਡੀ 2 ਸ਼ਾਦੀਆਂ ਹੋ ਚੁੱਕੀਆਂ ਸੀ
ਖੈਰ। ਇਹ ਵੀ ਨੀ ਮੈਨੂੰ ਪਤਾ।
ਤੇ ਤੀਜਾ ਜਿਹੜਾ ਰਿਲੇਸ਼ਨ ਆ ਹੁਣ ਤੁਹਾਡੇ ਭਰਾ ਦੇ ਨਾਲ ਸੀ ਇਸ ਔਰਤ ਦਾ।
ਨਹੀਂ ਨਹੀਂ, ਮੈਨੂੰ ਨੀ, ਮੈਂ ਹੁਣ ਕਿੱਦਾਂ ਕਹਿ।
ਇਹ ਲੋਕ ਕਹਿੰਦੇ ਨੇ, ਇਹ ਪੁਲਿਸ ਦੀ ਸਟੇਟਮੈਂਟ ਹੈ ਜਿਹੜੀ ਕਿ ਸਾਡੇ ਪਾਸ ਰਿਕਾਰਡਡ ਹੈ।
ਹੂੰ ਹੂੰ ਉਹ ਫਿਰ ਉਹਨਾਂ ਮੁੰਡੇ ਨੇ ਏਦਾਂ ਹੀ ਕਹਿਣਾ, ਮਾਰਨ ਨਾਲ ਕੋਈ ਹੱਲ ਹੁੰਦਾ?
ਹੁਣ ਤੁਸੀਂ ਹੁਣ ਕੀ ਕਹਿਣਾ ਚਾਹੁੰਦੇ ਭੈਣ ਜੀ, ਤੁਹਾਡੇ ਆਉਣ ਦਾ ਕੀ ਮਕਸਦ ਹੈ ਰੇਡੀਓ ਟੀਵੀ ਤੇ?
ਕਤਲ ਕਰਨ ਨਾਲ। ਕਿਉਂਕਿ ਇੱਥੇ ਦਾ ਵੀ ਸਿਟੀਜ਼ਨ ਸੀ, ਹੁਣ ਅਸੀਂ ਇਹ ਚਾਹੁੰਦੇ ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ। ਹੁਣ ਅਸੀਂ ਵੀ ਨੀ ਡਰਦੇ ਤਾਂ ਪਿੰਡ ਜਾ ਸਕਦੇ।
ਨਹੀਂ, ਤੁਹਾਨੂੰ ਤਾਂ ਡਰਨ ਦੀ ਕੋਈ ਐਸੀ ਲੋੜ ਨਹੀਂ ਗੀ, ਘਬਰਾਓ ਨਾ।
ਹੁਣ ਇੰਨਾ ਡਰ ਪੈ ਗਿਆ।
ਜੇ ਤੁਸੀਂ ਜਾਣਾ ਚਾਹੁੰਦੇ ਹੋ ਕੋਈ ਰਸਮ ਤੇ ਆਪਣੇ ਭਰਾ ਤੇ, ਅਸੀਂ ਤੁਹਾਡੀ ਮਦਦ ਕਰਨ ਨੂੰ ਤਿਆਰ ਹਾਂ ਔਰ I will inform ਤੁਹਾਡੀ ਲੋਕਲ ਪੁਲਿਸ ਨੂੰ ਕਿ ਤੁਸੀਂ
ਹਾਂਜੀ। ਨਹੀਂ ਨਹੀਂ, ਬਹੁਤ ਡਰ ਪੈ ਗਿਆ, ਅਸੀਂ ਜਾ ਹੀ ਨਹੀਂ ਸਕਦੇ ਕਿਤੇ। ਹਾਂਜੀ, ਕਿਉਂਕਿ ਜਿੰਨਾ ਹੁਣ ਮੇਰੇ ਭਰਾ ਨੇ ਉਹਨਾਂ ਦੀ ਮਦਦ ਕੀਤੀ, ਉਹ ਉਹਨਾਂ ਦਾ ਨਹੀਂ ਸਕੇ ਹੋਇਆ, ਤਾਂ ਸਾਨੂੰ ਵੀ ਡਰੇ ਲੱਗਣਾ ਹੁਣ ਪਿੰਡ ਜਾਣ ਨੂੰ ਬਹੁਤ।
ਨਹੀਂ, ਤੁਸੀਂ ਘਬਰਾਓ ਨਾ, ਅਸੀਂ ਤੁਹਾਡੇ ਨਾਲ ਹੈ ਔਰ ਸਾਨੂੰ ਦੁੱਖ ਹੈ ਕਿ ਭੈਣ ਦਾ ਭਰਾ ਚਲੇ ਜਾਣਾ, ਜਿਹੜੀ ਭੈਣ ਸੁੱਖਾਂ ਸੁੱਖ ਦੀ ਰੱਖੜੀਆਂ ਬੰਨ੍ਹਦੀ ਆ ਰਹੀ ਆ ਇੰਨੇ 70 ਸਾਲਾਂ ਤੋਂ, ਤਾਂ ਉਹ ਭਰਾ ਹਮੇਸ਼ਾ ਵਾਸਤੇ ਹਾਂਜੀ ਦੂਰ ਚਲ ਜਾਵੇ, ਬੜਾ ਦੁੱਖ ਹੈ।
ਹਮ। ਹਾਂਜੀ। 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 ਹਮ। ਹਮ। ਬਹੁਤ ਦੁੱਖ ਯਾਰ, ਸਾਰੀ ਰਾਤ ਨੀਂਦ ਨਹੀਂ ਆਉਂਦੀ ਹੈਗੀ। ਬੇਰਹਿਮੀ ਨਾਲ ਕਤਲ ਕਰਨਾ ਦੋਵਾਂ ਦਾ।
ਸੋ ਇਹਨਾਂ ਦੀ ਅੰਤਮ ਰਸਮਾਂ ਤੇ ਫਿਰ ਤੁਹਾਡੇ ਪਰਿਵਾਰ ਦਾ ਮੈਂਬਰ ਕੋਈ ਤੁਹਾਡੇ ਵਿੱਚੋਂ ਤੁਹਾਡੀ ਭੈਣ ਦੂਸਰੀ ਜਾਂ ਤੁਸੀਂ
ਨਹੀਂ, ਹਾਂਜੀ, ਉਹ ਜਿੱਦਾਂ ਉਹਦੀ ਲਾਸ਼ ਜਿੱਦਾਂ ਹਨਾ 3 ਦਿਨ ਅੰਦਰ ਰਹੀ, ਫਿਰ ਮੇਰਾ ਭਰਾ ਵੀ ਜਿੱਦਾਂ 2 ਦਿਨ ਉਦੋਂ ਲੋਕ ਲਾਤਾ, ਉਹ ਵੀ ਉੱਥੇ ਬੈਠਾ ਰਿਹਾ।
ਜੀ,
ਤੇ ਫਿਰ ਉਹ ਹੁਣ ਉਹਨੂੰ ਇੰਨੀ ਸੁਰਤ ਹੀ ਨਹੀਂ, ਨਾ ਤੁਰ ਹੁੰਦਾ ਸੀਗਾ ਉੱਥੋਂ ਉਹਦਾ।
ਇਹ ਪਤਾ ਕਦੋਂ ਲੱਗਿਆ ਫਿਰ?
ਫਿਰ
ਇਹਨੇ ਪਤਾ ਕਦੋਂ ਲੱਗਿਆ ਕਿ ਇਹ ਮਤਲਬ ਮੌਤ ਹੋਈ, ਡੈਥ ਬੋਡੀ ਡੈਡ, ਮਤਲਬ ਜਿਹੜੀ ਡੈੱਡ ਬੋਡੀਆਂ ਦਾ ਪਤਾ ਕਿਵੇਂ ਲੱਗਾ ਕਿ ਕਤਲ ਕੀਤਾ ਹੋਇਆ ਆ, ਮਤਲਬ ਕਿ ਮੌਤ ਹੋ ਚੁੱਕੀ ਆ ਕੋਈ ਕਿਸੇ ਨੂੰ?
ਉਹ ਫਿਰ ਇਹਦੀਆਂ ਬੇਟੀਆਂ ਦੋ ਗਈਆਂ ਸੀਗੀਆਂ, ਉਹ ਰੋਜ਼ ਫੋਨ ਕਰਦੀਆਂ ਸੀ, ਉਹ ਕਹਿੰਦੀਆਂ ਮੰਮੀ ਫੋਨ ਨਹੀਂ ਸੀ ਚੱਕਦੀ।
ਹਾਂ,
ਤੇ ਫਿਰ ਅਸੀਂ ਕਿਹਾ ਜਾ ਕੇ ਦੇਖਦੀ, ਉਹ ਜਾ ਕੇ ਫਿਰ ਦੇਖਿਆ ਤਾਂ ਬਲੋਕ ਲੱਗੀ ਹੋਈ ਸੀ। ਫਿਰ ਸਰਪੰਚ ਨੂੰ ਲੈ ਕੇ ਉਹਨੇ ਲੋਕ ਲਾਏ ਤੇ ਜਦ ਇੰਡੀਆ ਅੰਦਰ ਵੜ ਕੇ ਦੇਖਿਆ ਤਾਂ ਖੂਨੇ ਖੂਨ ਲੱਥ ਪੱਥ ਸਾਰਾ ਕੁਛ ਹੋਇਆ ਪਿਆ ਸੀ।
ਮਤਲਬ ਅੰਦਰ ਇਹ ਅੰਦਰ ਹੀ ਲੋਕ ਲੱਗੇ ਹੋਏ ਸੀ,
ਹਾਂਜੀ।
ਤਾਂ ਜਿਹੜੀ ਬੋਡੀਆਂ ਸੀ ਇਹ ਦੋਨੇ ਇੱਕ ਕਮਰੇ ਵਿੱਚ ਸੀਗੀਆਂ।
ਉਹ ਨਹੀਂ ਨਹੀਂ, ਇਹ ਵੱਖਰੀ ਸੀ, ਜਿੱਦਾਂ 2-3 ਰੂਮ ਛੱਡ ਕੇ, ਤੇ ਮੇਰਾ ਬ੍ਰਦਰ ਵੱਖਰਾ।
ਬੜੀ ਸੈਡ ਪਾਰਟ।
ਵੱਖਰੀਆਂ ਵੱਖਰੀਆਂ ਸੀ।
ਸੋ ਸੰਸਕਾਰ ਜਿਹੜੇ ਨੇ ਤੁਹਾਡੇ ਫਿਰ ਭਤੀਜੇ ਨੇ ਜਾ ਕੇ ਕੈਨੇਡਾ ਤੋਂ ਕੀਤੇ ਆ?
ਹਾਂਜੀ, ਉਹਨਾਂ ਨੇ ਸਾਰਾ ਕੀਤਾ ਤੇ ਹੁਣ ਅਸੀਂ ਇਨਸਾਫ ਇਹ ਚਾਹੁੰਦੇ ਵੀ ਇਹਨੂੰ ਜੇਲ੍ਹ ਹੋਣੀ ਚਾਹੀਦੀ ਆ ਸਾਰੀ ਲਾਈਫ ਲਈ, ਬਾਹਰ ਨਾ ਆਵੇ। ਦੋ ਕਤਲ ਇੰਨੀ ਬੇਰਹਿਮੀ ਨਾਲ ਕਰਨੇ, ਨਾਲੇ ਉਹ ਤਾਂ ਇਹਨਾਂ ਦਾ ਮਦਦ ਬਹੁਤ ਇਹਦੀ ਕੀਤੀ ਸੀ, ਜੇਲ੍ਹ ਨੂੰ ਇਹ ਕਢਾਇਆ।
ਜੀ। ਉਹ ਤਾਂ ਆਲਰੇਡੀ ਕਬੂਲ ਕਰ ਚੁੱਕਾ ਆਪਣੇ ਆਪ ਪੁਲਿਸ ਨੂੰ ਕਿ ਮੈਂ ਕੀਤਾ ਹੈ, ਮੇਰੇ ਕਰਨ ਦਾ ਕਾਰਨ ਉਹ ਦੱਸ ਵੀ ਚੁੱਕਾ ਹੈ।
ਉਹ ਤਾਂ ਅੱਗੇ ਵੀ ਕਹਿੰਦੇ 6-7 ਏਦੇ ਪਰਚੇ ਉਹ ਇਹਨਾਂ ਕੰਮਾਂ 'ਚ ਹੀ। ਏਦਾਂ ਸਜ਼ਾ ਹੋਵੇ ਚੰਗੀ ਤਾਂ ਬਾਅਦ 'ਚ ਕੰਮ ਕਰੇ ਨਾ। ਇੱਥੇ ਹਾਲਾਤ ਬਹੁਤ ਖਰਾਬ ਹੈ PUNJAB.
ਮਿਹਰਬਾਨੀ ਭੈਣ ਜੀ, ਸਾਨੂੰ ਕੁਝ ਹੋਰ ਕਹਿਣਾ ਚਾਹੁੰਦੇ ਤੁਸੀਂ?
ਹਾਂਜੀ, ਮੈਂ ਇਹੀ ਕਹਿੰਦੀ ਬਸ ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਆ, ਜਿੱਦਾਂ ਸਾਡਾ ਦਿਲ ਦੁਖਾਇਆ ਹੈ ਸਾਰੀ ਉਮਰ ਨਹੀਂ ਬਾਹਰ, ਹੁਣ ਸਾਨੂੰ ਵੀ ਡਰ ਪੈ ਗਿਆ, ਅਸੀਂ ਪਿੰਡ ਨਹੀਂ ਜਾ ਸਕਦੇ ਕਦੇ ਵੀ।
ਮਿਹਰਬਾਨੀ ਜੀ। ਨਹੀਂ ਭੈਣ ਜੀ, ਤੁਸੀਂ ਇਹ ਨਾ ਘਬਰਾਓ, ਕਾਨੂੰਨ ਸਾਰਿਆਂ ਲਈ ਇੱਕੋ ਜਿਹਾ ਹੈ ਔਰ ਤੁਹਾਡੀ ਮਦਦ ਕਰਨ ਲਈ ਕਾਨੂੰਨ ਤੁਹਾਡੇ ਹੱਥ ਵਿੱਚ ਹੈ, ਤੁਹਾਡੇ ਹੱਕ ਵਿੱਚ ਹੈ ਔਰ ਅਸੀਂ ਤੁਹਾਡੀ ਮਦਦ ਕਰਨ ਨੂੰ ਤਿਆਰ ਹਾਂ।
ਹਾਂਜੀ ਹਾਂਜੀ
ਕਿਸੇ ਵੇਲੇ ਵੀ ਤੁਹਾਨੂੰ ਇੰਡੀਆ ਨੂੰ ਜਾਣਾ ਹੋਵੇ ਤਾਂ ਤੁਸੀਂ ਤਾਲਮੇਲ ਕਰ ਲੈਣਾ, ਨੰਬਰ ਤੁਹਾਡੇ ਕੋਲ ਹੈ, ਅਸੀਂ ਤੁਹਾਡੀ ਸੇਵਾ ਵਿੱਚ ਇਸ ਦੁੱਖ ਦੇ ਵਿੱਚ ਤੁਹਾਡਾ ਸਾਥ ਦੇਵਾਂਗੇ।
ਹਾਂਜੀ
ਮਿਹਰਬਾਨੀ ਭੈਣ ਜੀ।
ਕਿਉਂਕਿ ਇੱਥੇ ਦਾ ਸਿਟੀਜ਼ਨ ਸੀਗਾ ਸਾਰਾ ਟਾਈਮ, ਸਾਰੀ ਸਾਰੀ ਉਮਰ ਇੱਧਰ ਇੱਥੇ ਰਿਹਾ।
ਜੀ, ਬੜਾ ਦੁੱਖ ਹੈ ਭੈਣ ਜੀ, ਮਿਹਰਬਾਨੀ ਕਿ ਤੁਸੀਂ ਆਪਣੀ ਗੱਲਬਾਤ ਕਰਨ ਲਈ, ਆਪਣਾ ਪੱਖ ਪੇਸ਼ ਕਰਨ ਲਈ ਕਾਲ ਕੀਤਾ।
ਹਾਂਜੀ, ਚਲੋ, ਹਾਂਜੀ ਹਾਂਜੀ, ਓਕੇ, ਹਾਂਜੀ
ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਹਾਂਜੀ ਹਾਂਜੀ ਹਾਂਜੀ, ਓਕੇ।